ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਲੋ ਜੀ, ਆਪਣੇ ਕੰਮ ਚੱਲ ਪਿਆ, ਸ਼ੁਰੂ ਹੋ ਗਿਆ। ਇੱਧਰ ਪੈੜਾ ਪੂੜਾ ਬੰਨ ਰਹੇ ਨੇ, ਸਵੇਰ ਦਾ ਟਾਈਮ ਹੈ ਕਿਉਂਕਿ ਲੇਟ ਹੋ ਗਏ ਪੈੜਾ ਪੂੜਾ ਗੱਡਦਿਆਂ ਨੂੰ, ਸਵਾ ਸਾਢੇ ਨੌ ਹੋਣ ਵਾਲੇ ਹੋਣਗੇ। ਤੇ ਉਹ ਤਖਤਾ ਵੀ ਖੋਲ ਪਿਆ ਸੀ, ਅੱਡ ਹੋ ਗਏ, ਅੱਡ ਹੋ ਗਏ। ਇੱਧਰ ਮਾਸੀ ਕਿਆ ਨਾਲ ਲੜਾਈ ਹੋ ਗਈ। ਇਹ ਵਾਰ ਵੀ ਅੱਜ ਬੰਦ ਹੋ ਜਾਊਗਾ। ਅੱਡ ਹੋ ਗਏ ਭਾਈ, ਸਾਡੀ ਲੜਾਈ ਹੋ ਗਈ ਸਰਪੰਚਾਂ ਨਾਲ ਵੀ ਗੇਟ ਕਰਾਂਗੇ ਬੰਦ। ਗੇਟ ਲਾਤਾ, ਬੰਦ ਕਰਾਂਗੇ ਇਸ ਤਰ੍ਹਾਂ।
ਤੁਰ ਜਾਣ ਲੱਗ ਜੂ ਕਹਿੰਦਾ। ਪਹਿਲਾਂ ਉਹਨੂੰ ਇਹਦੇ ਬਰਾਬਰ ਕਰਕੇ ਉਹ ਉਹ ਉਹਦੇ ਕੱਟਾਂਗੇ ਤਾਂ ਫੇਰ ਕੱਟਾਂਗੇ ਉਹਦੇ। ਉਹਦੇ ਵਿੱਚ ਆ ਗਿਆ ਨਾ ਉਹ ਤਾਂ ਹੀ।
ਲੋ ਜੀ, ਹੱਸਦਿਆਂ ਲੜਾਈਆਂ ਕਾਦੀਆਂ ਨੇ ਆਪਣੀਆਂ ਹਨਾ। ਦੋ ਵਕਤ ਦੀ, ਤਿੰਨ ਵਕਤ ਦੀ ਰੋਟੀ ਮਿਲੀ ਜਾਵੇ। ਇਹ ਇੱਥੇ ਡਿੱਕਾ ਲੱਗਦਾ ਸੀ, ਆਪਾਂ ਉਧਰ ਕੱਢ ਲਾਂਗੇ ਬਾਹਰ ਗੱਡੀ ਕੋਲੋਂ, ਫੇਰ ਕੱਢਾਂਗੇ। ਇੱਧਰ ਸਾਈਡ ਪਾ ਲਈਏ, ਬਾਹਰ ਆਪਾਂ ਕੱਢ ਲਾਂਗੇ ਬਾਅਦ ਚ। ਇਹ ਤਾਂ ਹਾਸੀ ਵਾਲੀਆਂ ਗੱਲਾਂ ਨੇ, ਲੜਨਾ ਲੁੜਨਾ ਦਾ ਕੀ, ਕੋਈ ਲੜਾਈ ਨਹੀਂ ਹੋਈ। ਇਹ ਤਾਂ ਆਪਣੇ ਵਿਚਾਲੇ ਬਾਹਰ ਆ ਗਿਆ ਸੀਗਾ। ਲੋ ਜੀ, ਆ ਪਹਿਲਾਂ ਆਪਣੀਆਂ ਪਹਿਲਾਂ ਵਾਲੀਆਂ ਇੱਟਾਂ ਨੇ, ਨਵੀਆਂ ਲਿਆਂਦੀਆਂ ਸੀ ਜਿਹੜੀਆਂ ਪਰ ਆ ਹੁਣ ਲਿਆਂਦੀਆਂ, ਬਾਅਦ ਚ ਹੋਰ ਲਿਆਵਾਂਗੇ। ਤੇ ਹੁਣ ਸਬਜ਼ੀ, ਹਾਂ ਰੋਟੀ ਪਾਉਣੀ ਹੈ, ਸਬਜ਼ੀ ਗਰਮ ਧਰੀ ਹੋਈ ਆ।
ਬਾਹਲੀ ਗਰਮ ਬਣਾ ਭਾਈ, ਤੇਰੇ ਖਾਣੀ ਔਖੀ ਹੋ ਜਾਂਦੀ ਆ। ਬਸ ਬਸ ਜੀ ਵੀ।
ਠੀਕ ਆ।
ਘਿਓ ਵੀ ਨਹੀਂ ਖੋਲਣਾ ਫਿਰ, ਤਾਂ ਠੰਡਾ ਲੈ ਕੇ ਉਹ ਤੱਤਾ ਕਰਦਾ ਉਹਨੇ ਫੜਾ।
ਲੋ ਜੀ, ਜਿਹੜਾ ਟਾਈਮ ਹੈ ਹੁਣ ਦਸ ਵੱਜ ਗਏ ਨੇ, ਆਪਾਂ ਧਰ ਲਈਏ ਦਸ ਵਜੇ ਵਾਲੀ ਚਾਹ ਮਿਸਤਰੀਆਂ ਲਈ। ਤੇ ਵਾਹਿਗੁਰੂ ਦੀ ਕ- ਕਿਰਪਾ ਨਾਲ ਆਪਣਾ ਕੰਮ ਬਹੁਤ ਵਧੀਆ ਚੱਲ ਪਿਆ। ਤੇ ਕੇਰਾਂ ਸਵੇਰੇ ਸਵੇਰੇ ਨਾ ਗਾਜ ਪੈ ਗਿਆ ਸੀਗਾ ਆਂਟੀ ਵੀ ਕਿਵੇਂ ਜੇ ਲੋਟ ਆਊ ਹਨਾ। ਤੇ ਹੈਗੇ ਨੇ ਆਪਣੇ ਦੋ ਚਾਰ ਛੇ ਜਣੇ ਨੇਗੇ, ਪੰਜ ਨੇ ਕਿਸੇ ਨੇ, ਪੰਜ ਨੇ, ਪੰਜ ਨੇਗੇ, ਪੰਜ ਜਣੇ ਨੇ। ਹੁਣ ਚਾਹ ਧਰੀ ਹੋਈ ਹੈਗੀ, ਬੀਬੀ ਵਗ ਗਈ, ਅਚਾਨਕ ਬੀਬੀ ਨੂੰ ਜਾਣਾ ਪੈ ਗਿਆ ਜੀ। ਤੇ ਅਮ ਵੀਰਪਾਲ ਦੀ ਨਾਨੀ ਦੀ ਡੈਥ ਹੋ ਗਈ ਅੱਜ। ਤੇ ਇੱਕ ਇੱਥੇ ਪਿੰਡ 'ਚ ਭੋਗ ਆ, ਮੈਂ ਤਾਂ ਬੀਬੀ ਨੂੰ ਭੋਗ ਵਾਲਿਆਂ ਨੇ ਤੋਰਦੀ ਸੀਗੀ, ਮੈਂ ਕਿਹਾ ਰੋਟੀ ਬਣਾਉਣ ਜਾਈ ਤੂੰ, ਸੁਨੇਹਾ ਉਹਨਾਂ ਨੇ ਕਿਹਾ ਹੈਗਾ ਵੀ ਰੋਟੀ ਬਣਾਉਣੀ ਆ, ਪਰ ਉਧਰੋਂ ਫੋਨ ਆ ਗਿਆ ਤੇ ਬੀਬੀ ਹੁਣ ਮੇਰੇ ਨਾਲ ਰੋਟੀ ਰੋਟੀ ਬਣਵਾ ਕੇ ਕੇਰਾਂ ਹੁਣ ਸੰਸਕਾਰ ਤੇ ਵਗ ਗਈ ਆ। ਤੇ ਵੀਰਪਾਲ ਦੀ ਨਾਨੀ ਮੁੱਕ ਗਈ ਮੁੰਡੇ ਦੀ ਉੱਥੇ। ਤੇ ਮੈਂ ਹੁਣ ਰੋਟੀ ਖਾ ਲਈ, ਇਹਨਾਂ ਨੇ ਭਾਂਡੇ ਮਾਂਜ ਤੇ ਦਸ ਵਾਲੀ ਚਾਹ ਧਰ ਲਈ ਹੈ। ਚਾਹ ਧਰ ਕੇ ਹੁਣ ਮੈਂ ਮਸ਼ੀਨ 'ਚ ਕੱਪੜੇ ਕੁੱਪੜੇ ਪਾ ਆਊਂ, ਉਧਰ ਬਾਥਰੂਮ ਸਾਫ਼ ਕਰਨ ਵਾਲੇ ਰਹਿੰਦੇ ਨੇ। ਰਸੋਈ ਆਪਾਂ ਸਾਫ਼ ਕਰ ਲਈ ਤੇ ਖਲਾਰਾ ਆਪਣੇ ਇੰਨੇ ਦਿਨ ਉਵੇਂ ਪਏ ਪਿਆ ਰਹੂ ਕਿਉਂਕਿ ਮਿਸਤਰੀ ਲੱਗਿਆ ਕਰਕੇ। ਨਹੀਂ ਤਾਂ ਹੁਣ ਆਪਣੇ ਪਿਆਜ਼ ਮੁੱਕ ਗਏ ਸੀ, ਬੀਬੀ ਹੁਣ ਪਿਆਜ਼ ਲੈ ਕੇ ਧਰ ਗਈ, ਆਦਾ ਉਦਾ ਲੈ ਕੇ ਧਰ ਗਈ। ਦਿਨੇ ਕਹਿੰਦੇ ਚਟਣੀ ਨਾਲ ਰੋਟੀ ਖਾ ਲਿਓ, ਖਵਾਇਓ, ਤੇ ਕੀ ਹੋਇਆ ਸਰਦਾਰ ਜੀ ਕਹਿੰਦੇ ਚਟਣੀ ਰਗੜ ਲਿਓ। ਤੇ ਹੁਣ ਮੈਂ ਭੋਗ ਤੇ ਵੀ ਜਾਣਾ ਹੈਗਾ ਉਹਨਾਂ ਨਾਲ।
ਅਹ ਸਾਡੇ ਇੱਥੇ ਗਵਾਂਢ 'ਚ ਮਾਤਾ ਮੁੱਕ ਗਈ, ਇੱਕ ਦਾ ਕੱਲ੍ਹ ਭੋਗ ਸੀ, ਇੱਕ ਦਾ ਅੱਜ ਹੈਗਾ। ਤੇ ਦੇਖਦੇ ਆਂਗੀ ਕੰਮ ਕਰਕੇ ਭੋਗ ਤੇ ਵੀ ਜਾ ਕੇ ਆਉਣਾ ਹੈਗਾ, ਸਰਦਾਰ ਜੀ ਨੇ ਵੀ, ਮੈਂ ਵੀ ਦਿਨ ਝੱਟ ਜਾ ਆਵਾਂਗੇ। ਚਲੋ ਹਨਾ, ਬਾਹਰ ਟਾਈਮ ਨਾਲ ਆਵਾਂਗੇ। ਤੁਹਾਨੂੰ ਪਤਾ ਹੈ ਘਰੇ ਬਹੁਤ ਕੰਮ, ਆ ਕੇ ਦੁਪਹਿਰ ਦੀ ਰੋਟੀ ਵੀ ਬਣਾਉਣੀ ਹੋਊਗੀ। ਤੇ ਚਾਹ ਆਪਾਂ ਨੇ ਬਣਾ ਲਈ, ਬਣਾ ਲਈ ਹੈ, ਦੁੱਧ ਪਾ ਲਿਆ ਗਾ, ਇਲਾਇਚੀ ਲੂਚੀ ਪਾ ਕੇ ਵਧੀਆ ਗੁੜ ਦੀ ਚਾਹ ਹਨਾ ਬਣ ਗਈ ਹੈਗੀ। ਤੇ ਹੁਣ ਮੈਂ ਇਹਨਾਂ ਨੂੰ ਚਾਹ ਫੜਾ ਕੇ ਤੇ ਬਾਥਰੂਮ ਧੋ ਆਉਣੀ ਆ, ਮੈਂ ਤਿਆਰ ਹੋ ਜਾਣੀ ਹੈਗੀ। ਤਿਆਰ ਹੋ ਕੇ ਫਿਰ ਮੈਂ ਚਟਣੀ ਚੁਟਣੀ ਬਣਾ ਲੂੰ। ਆਟਾ ਮੈਂ ਸਵੇਰੇ ਹੀ ਦੁਪਹਿਰ ਦਾ ਵੀ ਗੁੰਨ ਲਿਆ ਸੀਗਾ, ਸਵੇਰ ਦਾ ਤੇ ਦੁਪਹਿਰ ਦਾ ਇਕੱਠਾ ਗੁੰਨ ਲਿਆ ਸੀਗਾ, ਤੇ ਇਸ ਕਰਕੇ ਲੋਟ ਆ ਜੂਗਾ ਕੰਮ ਹੁਣ। ਤੇ ਜਦੋਂ ਆਪਾਂ ਨੂੰ ਕਈ ਥਾਵਾਂ ਕਈ ਪਾਸੇ ਜਾਣਾ ਪੈ ਜਾਂਦਾ, ਘਰੇ ਮਿਸਤਰੀ ਲੱਗਿਆ ਹੁੰਦਾ, ਫਿਰ ਬਹੁਤ ਔਖਾ ਹੋ ਜਾਂਦਾ ਕੰਮ ਦਾ। ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣਾ, ਸਾਰੇ ਪੌਦੇ ਕੰਮੀ ਚਿੰਬੜੇ ਪਏ ਨੇ। ਧੁੱਪ ਵੀ ਨਹੀਂ ਨਿਕਲੀ ਹੈਗੀ, ਧੁੱਪ ਵੀ ਨਹੀਂ ਹੈਗੀ ਨਿਕਲੀ। ਚੱਲ ਪਿਆ ਕੰਮ ਹੁਣ ਤਾਂ, ਚੱਲ ਪਿਆ ਹੁਣ ਤਾਂ ਕੰਮ। ਆ ਜਿਹੜਾ ਆਪਾਂ ਬਾਹਰ ਭੰਨਿਆ ਸੀ, ਇਹ ਰੋੜੇ ਘਾੜਦੇ ਨੇ ਚਾਚਾ ਜੀ, ਇੱਟਾਂ ਉਹਦੇ ਹੀ ਸਿੱਟਤੀਆਂ।
ਉਹ ਤੇ ਹਿੱਟਾ ਬਈ ਤਾਂ ਬੇਕਾਰ ਨੇ। ਹਾਂ, ਉਹ ਪਰਾਂ ਸਿੱਟਿਆ ਕੋਈ ਇਹਦਾ ਫਿਰ ਹੀ ਇਹਦਾ ਬੇਕਾਰ ਨੇ।
ਅੱਛਾ, ਕਿੱਥੇ
ਵਧੀਆ ਵਧੀਆ ਕੱਢੇ। ਉਹ ਰੋੜੀ ਤੇ ਬਈ, ਉਹ ਰੋੜੀ ਜੇ ਬਈ, ਉਹ ਪਰਾਂ ਤਾਰ ਦੀ ਉੱਤੋਂ ਦੀ।
ਇਹਨਾਂ ਨੂੰ ਫਿਰ ਕਿੱਥੇ ਸਿੱਟੋਗੇ?
ਹਾਂ ਹਾਂ, ਉੱਥੋਂ ਹੀ। ਉਹ ਖੂੰਜੇ ਚ। ਹਾਂ ਹਾਂ, ਉਹਦੀ।
ਮੈਂ ਤਾਂ ਉੱਥੇ ਐ ਸਲਾਹ ਕਰਦੀ ਤੇ ਮੈਂ ਮਿੱਟੀ ਪਵਾ ਕੇ ਉੱਥੇ ਫੁੱਲ ਫੱਲ ਲਾਵਾਂਗੇ, ਤੁਸੀਂ ਉੱਥੇ ਰੋੜੇ ਸੁੱਟੇ ਹੀ ਜਾਂਦੇ ਹੋ।
ਫੇਰ ਚੱਕ ਲਾਂਗੇ ਉੱਥੋਂ।
ਚੱਲ ਠੀਕ ਆ, ਫਿਰ ਫਿਰ ਚੱਕ ਲਿਓ। ਇਹ ਪਾਣੀ ਘੱਟ ਕਿਉਂ ਆ ਰਿਹਾ? ਪਾਈਪ ਪੂਰੀ ਛੱਡੀ ਹੋਈ ਆ, ਕੀ ਗੱਲ ਆ?
ਪਾਣੀ ਉੱਤ- ਅੱਧਾ ਹੀ ਆਉਂਦਾ ਹੈ।
ਹੈਂ,
ਅਜੇ ਪਾਣੀ ਚੱਕ- ਚੱਕਿਆ ਨਹੀਂ ਮੋਟਰ ਨੇ।
ਪਾਣੀ ਤਾਂ ਅੱਧਾ ਵੀ ਨਹੀਂ ਆ ਰਿਹਾ।
ਚੱਕਿਆ ਨਹੀਂ ਬਈ, ਅਜੇ ਪਾਣੀ ਚੱਕਿਆ ਨਹੀਂ ਮੋਟਰ ਨੇ।
ਲੋ ਜੀ, ਆਪਾਂ ਭੋਗ ਲਈ ਹੋ ਗਏ ਤਿਆਰ ਤੇ ਚਟਣੀ ਆਪਾਂ ਰਗੜ ਦਿੱਤੀ ਆ ਇੱਧਰ। ਆਟਾ ਆਪਣਾ ਗੁੰਨਿਆ ਪਿਆ, ਚਟਣੀ ਰਗੜਤੀ, ਆ ਕੇ ਰੋਟੀ ਬਣਾ ਲਾਂਗੇ। ਤੇ ਮਸ਼ੀਨ ਦੇ ਵਿੱਚ ਕੱਪੜੇ ਪਏ ਨੇ, ਉਹ ਲਿਆਉਣੀ ਆ ਕੱਢ ਕੇ ਸੁੱਕਣੇ ਪਾਉਣੀ ਆ। ਇੱਧਰ ਚੱਲ ਰਿਹਾ ਕੰਮ ਆਪਣੇ। ਤੇ ਮਸ਼ੀਨ ਦੇ ਵਿੱਚ ਕੱਪੜੇ ਨੇ, ਉਹ ਕੱਢ ਕੇ ਲਿਆਉਣੀ ਆਂਗੀ, ਦੋ ਸੂਟ ਤਿੰਨ ਕੋਠੇ ਤੇ ਪਾ ਕੇ ਪਾਉਣੇ ਪੈਣਗੇ। ਇੱਥੇ ਤਾਂ ਨਾ ਤਾਰ ਤਾਂ ਇੱਧਰ ਬੰਨ੍ਹ ਦਿੱਤੀ ਨਿੰਮ ਨਾਲ ਤੇ ਉਧਰੋਂ ਹੀ, ਤੇ ਬਾਕੀ ਉਹ ਹੋਊਗਾ ਆਉਂਦੇ ਜਾਂਦਿਆਂ ਦੇ ਬੱਠਲ ਲੱਗਣਗੇ ਨਾਲ ਤੇ ਸਿਰ ਵੱਜਣਗੇ ਨਾਲ, ਫਿਰ ਉਹ ਨਾ ਰੇਤੇ ਵਾਲੇ ਹੋਣਗੇ ਸਿਰ ਸੁਰ, ਤੇ ਤਾਂ ਕਰਕੇ ਮੈਂ ਹੁਣ ਨੀ ਕਰਦੀ ਹੈਗੀ, ਥੱਲੇ ਨਹੀਂ ਪਾਉਂਦੀ, ਉੱਪਰ ਹੀ ਪਾ ਕੇ ਆਊਂ ਕੋਠੇ ਤੇ। ਕੱਪੜੇ ਨੇ ਮਾਸੀ ਨੂੰ ਕਹਿ ਕੇ ਆਉਣੀ ਆਂਗੀ ਵੀ ਉਹਨਾਂ ਦੀ ਆਰ ਵਾਲੀ ਬਾਲਟੀ ਭਰ ਭਰੀ ਪਈ ਆ ਪਾਣੀ ਦੀ।
ਇੱਕ ਹੱਥ ਨਾਲ ਲੋਟ ਨਹੀਂ ਆਉਂਦਾ ਕੰਮ। ਚਲੋ ਜੀ, ਆਪਾਂ ਕੱਪੜੇ ਸੁੱਕਣੇ ਪਾ ਦਈਏ ਝਾੜ ਝਾੜ ਕੇ, ਫਿਰ ਮਿਲਦੇ। ਲੋ ਜੀ, ਸਰਦਾਰ ਜੀ ਪਾ ਰਹੇ ਨੇ ਕੱਖ। ਕੱਟਾ ਖੁੱਲੂਗਾ ਇੱਕ ਮਿੰਟ ਦੇ ਵਿੱਚ ਵਿੱਚ, ਕੱਟਾ ਖੁੱਲੂਗਾ, ਜਮੀ ਖੁੱਲੂ ਕੱਟਾ। ਰੱਸਾ ਆਇਆ ਪਿਆ ਜਮਾ ਕੰਨੇ ਤੇ, ਫੜਾ ਨਹੀਂ ਖਾਣੀ ਇਹਨੇ। ਹੜ ਠਾਏ ਜਾਣਾ। ਹੜ ਆ ਜਾ ਕਰ ਬੰਨੀ ਹੈ ਮੱਝਾਂ। ਸਰਦਾਰ ਜੀ ਨੇ ਅੱਜ ਹੁਣ ਪਾਏ ਨੇ ਕੱਖ, ਪਹਿਲਾਂ ਟਾਈਮ ਨਹੀਂ ਲੱਗਿਆ ਸੀਗਾ। ਹੁਣ ਤਾਂ ਬਸ ਅਸੀਂ ਵੇਲੇ ਕੁ ਵੇਲੇ ਪਿਆ ਕਰਨਗੇ ਕੱਖ, ਮਿਸਤਰੀ ਲੱਗਿਆ ਕਰਕੇ। ਅੱਜ ਸੁੱਕਿਆ ਕਾਹਤੋਂ ਨਹੀਂ ਸੁਨੇਹਾ ਦਾ ਸੰਭਰਿਆ? ਅੱਜ ਸੁੱਕਿਆ ਨਹੀਂ ਹੈਗਾ ਨਾ ਸੁਨੇਹਾ ਸੰਭਰਿਆ ਹਨਾ। ਧੁੱਪ ਘੱਟ ਤੀ ਅੱਜ, ਹਵਾ ਨਹੀਂ ਤੀ ਹੈਗੀ। ਏ ਖੁੱਲਿਆ ਖੁੱਲਿਆ। ਪਾਉਂਗੇ ਦਾਣਾ। ਕੋਈ ਕਿਸੇ ਗੱਲ ਦਾ ਪਤਾ ਲੱਗਦਾ ਕਿ ਕੋਈ ਕਿੱਧਰ ਨੂੰ ਘੋੜਾ ਭਜਾਉਂਦਾ?
ਹਾਂ, ਆਪਾਂ ਦੀਆਂ ਗੱਲਾਂ ਕਰੀ ਜਾਂਦੇ ਨੇ। ਦੇਖ ਕਿਵੇਂ ਮਾਰਦੀ ਐ ਇਹਦੇ।
ਬੈਠੇ ਹੁਣ ਉਹ ਮਾਰਨਗੇ। ਇਹ ਤਾਂ ਵਿਚਾਰੀ ਉਹੀ ਜ਼ਿੰਦਗੀ ਰੋਲਤੀ ਆ, ਕੱਟ ਨੂੰ ਝੋਟੀਆਂ ਜੀਆਂ ਨੇ ਵਿਚਾਲੇ ਬੰਨ ਕੇ। ਹਟ। ਹੁਣ ਉਧਰ ਕੱਟਾ ਮਾਰੂ, ਉਧਰ ਝੋਟੀ ਮਾਰੂ।
ਪੱਛਾ ਫੜ ਲਿਆ ਕੁੱਤਿਆਂ ਨੇ ਪਹਿਲਾਂ ਪੁੱਛ।
ਕੀ ਕਰੀ ਜਾਂਦੇ ਹੋ?
ਬਠਿੰਡੇ ਏਰੀਏ ਚ ਜਵਾਕ ਪਤੰਗ
ਕੋਠੀ ਪਾ ਰਹੇ ਹਾਂ ਜਿੱਧਰੋਂ।
ਕੋਠੀ ਪਾ ਰਹੇ ਹੋ?
ਹਾਂ, ਕੋਠੀ ਪਾ ਰਹੇ ਹਾਂ ਮਹਾਰਾਜ।
ਕੋਠੀ ਪਾ ਰਹੇ ਹੋ? ਉਹ ਸੋਨੀ ਕਰੀ ਜਾਂਦਾ ਤਾਂ ਖੜਾ ਭੋਗ ਪਾ ਖਾ ਕੇ ਆਇਆ ਸੋਨੀ ਤਾਂ ਅੱਜ।
ਹੂੰ।
ਹਾਂ ਸੋਨੀ ਓਏ, ਕਾ ਜਲੇਬੀਆਂ ਖਾ ਕੇ ਆਇਆ?
ਉਹ ਤਾਂ
ਬਾਈ ਜਲੇਬੀਆਂ ਤਾਂ ਬਾਅਦ ਦੋ ਵੀ ਖਾ ਕੇ ਆਇਆ।
ਉਹ ਖਾਦੀ ਕਾਹਨੂੰ ਖਾਦੇ ਯਾਰ?
ਬਾਲੀਆਂ ਤਾਂ ਲੰਘਦੀਆਂ ਨਹੀਂ।
ਖਾਦੇ ਮੈਂ ਕੁਝ ਹੀ ਖਾ ਕੇ ਕੁਝ।
ਅੱਛਾ।
ਹੂੰ ਕੋਈ ਬੰਦੇ ਦਾ ਹੋ।
ਰਾਏ ਬਾਗ ਘੱਟੋ
ਸੁਣ ਤਾਂ ਬਾਈ, ਗ- ਗ- ਗੱਲ ਸੁਣ ਮੇਰੀ। ਕਹੇਗਾ ਹੋਰ ਹੋ ਗਈ ਗੱਲ ਸੋਨੀ, ਗੱਲ ਹੋਰ ਹੋ ਗਈ। ਇਹਨੂੰ ਤੇ ਮੁਖੀ ਦਾ ਭੋਗ ਤੇ ਸੱਦਿਆ ਨਹੀਂ, ਇਹਦਾ ਤਾਂ ਇਹ ਕਰਦੇ ਨੇ ਆਪਾਂ ਜਾਏ ਭੋਗ ਤੇ।
ਸਾਨੂੰ ਤਾਂ ਸੱਦੇ ਹੀ ਨਹੀਂ ਕਿਸੇ।
ਇਹਨਾਂ ਨੂੰ ਦੋਨਾਂ ਨੂੰ ਸੱਦਿਆ ਨਹੀਂ, ਰਾਜਪਾਲ ਤੇ ਮੁਖੀ ਨੂੰ।
ਓ
ਹਾਂ, ਸੁਣ ਤਾਂ ਸੱਦਾ ਪੱਤਰ ਨਹੀਂ ਆਇਆ ਬਾਈ ਤੁਹਾਨੂੰ ਤਾਂ।
ਆ ਤੈਨੂੰ ਤਾਂ ਬੰਨ ਕੇ ਇੱਧਰ ਆ ਇੱਟਾਂ ਕਰਨੀ ਫੇਰ ਦੇਖਾਂਗੇ।
ਹਾਂ, ਇੱਥੇ ਆਈ ਤਾਂ ਕਰੀ।
ਕਿਵੇਂ ਆ
ਇਹ ਦੇਖਾਂਗੇ।
ਇੱਟਾਂ ਧਰ ਉਹਨਾਂ ਨੇ ਮਗਰ
ਬੰਨ ਕੇ ਇੱਧਰ ਆਏ।
ਉਹ ਆਟਾ ਕੰਮ ਫੇਰ ਕਰਾਂਗੇ ਆਪਾਂ।
ਇੱਥੇ ਇੱਥੇ ਜਗ੍ਹਾ ਉਹ ਆਪਾਂ ਫੜੋ।
ਠੀਕ ਹੈ,
ਉਧਰ ਇੱਟਾਂ ਮਗਰ ਧਰ ਆਪਣੀਆਂ।
ਧਰਦਾ ਧਰਦਾ, ਕਿਉਂ ਘਬਰਾਉਣੇ ਹੋ?
ਯਾਰ ਦਾਮ ਲਈ ਤੂੰ ਫੜ ਕੇ ਦਿਖਾ ਮੁੱਕੀ ਵੀਡੀਓ।
ਹਾਂ ਹਾਂ, ਆਪਾਂ ਗਾਸ ਤੋਂ ਫੜੀਏ।
ਆਪਾਂ ਨੂੰ ਕਿਹੜਾ ਬਿਮਾਰੀ ਫੜਦੀ, ਇਹਦਾ ਵੀ ਇੱਟਾਂ ਧਰਦੇ ਆ।
ਹਾਂ, ਇਹ ਤਾਂ ਇੱਟਾਂ ਵਾਲੇ ਦੇ ਮੁੰਡੇ, ਇਹ ਤਾਂ ਇੱਟਾਂ ਵਾਲੇ ਮੁੰਡੇ ਨੇ।
ਹੂੰ ਆ ਚੱਠਾ ਸਾਰਾ ਸਿੱਧੇ ਰਾਏ ਪਰ ਉੱਤੇ
ਹਾਂ,
ਸਾਰੀਆਂ ਤਾਂ ਨਹੀਂ ਹੁਣ ਲਾਉਣੀਆਂ ਉਧਰ ਮਰੀਆਂ ਨੂੰ ਜੱਕੜਾ। ਉਹਦਾ ਛੇ ਸੌ ਇੱਟ ਦੀ ਗੱਲ ਹੋਈ ਆ ਉਹਦੇ ਨਾਲ, ਮਿਸਤਰੀ ਨਾਲ।
ਇਹ ਕਿੰਨੀ ਹੋਈ ਹੈ?
ਛੇ ਸੌ ਇੱਟ ਚ ਕਹਿੰਦਾ ਕੰਧ ਨਿਕਲ ਜੂ ਉਹ ਕਹਿੰਦਾ।
ਠੀਕ ਹੈ ਜੀ।
ਹਾਂ,
ਉਹਦੀ ਵੀਡੀਓ ਹੀ ਬਣੀ ਓਏ।
ਉਹ ਮੋਗੇ ਮੁੱਗੇ ਰੱਖਣੇ ਨੇ ਹਵਾ ਵਾਸਤੇ ਇਧਰੋਂ।
ਜੱਸੇ ਦੀ ਵੀਡੀਓ ਹੋਈ।
ਜੱਸੇ ਦੀ
ਓਏ, ਮੋਗੇ ਮੁੱਗੇ ਰੱਖਣੇ ਨੇ।
ਨਾ ਬਾਈ, ਜਦੋਂ ਇਹਨਾਂ ਨਾਲ ਬਣਨੋਂ ਹੀ ਹਟ ਗਈ, ਮੁੱਗਿਆਂ ਦਾ ਕੀ ਮਤਲਬ?
ਆਪਣੀਆਂ ਬੋਲਾਂ ਨਹੀਂ ਚੱਲਦੀਆਂ ਨਾ।
ਜਦੋਂ ਕੇਰਾ ਹੀ ਲੜਾਈ,
ਆਪਾਂ ਬਾਰ ਬੰਦ ਕਰਤਾ, ਇਹ ਕਿਹੜਾ ਨਿਬੜ ਗਈ ਗੱਲ ਆ।
ਜਦੋਂ ਕੇਰਾ ਹੀ ਲੜਾਈ ਕਰਕੇ ਬਾਹਰ ਬੰਦ ਕਰਤਾ, ਫਿਰ ਮੋਗੇ ਰੱਖਣ ਦੀ ਕੀ ਲੋੜ ਆ?
ਹਾਂ, ਜਦੋਂ ਕੇਰੇ ਹੀ ਬਾਰ ਬੰਦ ਕਰਤਾ,
ਹੈਂ, ਤਾਂ ਹੀ ਤਾਂ ਕਹਿਣੇ
ਐਵੇਂ ਮੋਗੇ ਰੱਖੀ ਜਾ, ਅਗਲਾ ਮੂਹਰੋਂ ਮੋਗੇ ਵਿੱਚ ਦੀ ਮਾਰੇ ਕੁਛ।
ਉਹ ਮਾਰੇ ਅਗਲਾ ਮੋਗੇ ਵਿੱਚ ਦੀ।
ਆਹ ਮੋਗੇ ਵਿੱਚ ਦੀ ਘੋਪ ਮਾਰੇ, ਭੈੜੀ ਘੋਪ ਆ ਨਾ ਲਵੇ।
ਹੈ ਵੀ ਸਰਪੰਚ ਨੇ ਚੱਲਦੀ ਵੀ ਬਾਹਲੀ ਆ ਸਰਪੰਚਾਂ ਦੀ। ਹੈਂ, ਲੋ ਜੀ, ਆਪਾਂ ਨੇ ਦਾਲ ਬਣਾ ਲਈ ਹੈ ਮੂੰਗੀ ਦੀ। ਮੂੰਗੀ ਦੀ ਦਾਲ ਬਣਾ ਕੇ ਤੜਕਾ ਲਾ ਦਿੱਤਾ, ਵਿੱਚ ਪਾ ਦਿੱਤਾ ਹਰਾ ਧਨੀਆ। ਤੇ ਇੱਧਰ ਆਪਣਾ ਉਹ ਹੋ ਰਿਹਾ ਹੈਗਾ, ਪੈੜ ਉੱਚੀ ਹੋ ਰਹੀ ਆ। ਤੇ ਤੁਹਾਨੂੰ ਮੈਂ ਕੈਮਰਾ ਚੇਂਜ ਕਰਕੇ ਦਿਖਾ ਰਹੀ ਹਾਂ, ਕਿਉਂਕਿ ਉੱਚੇ ਹੱਥ ਨਾਲ ਬਣਦੀ ਨਹੀਂ ਹੈਗੀ ਹਨਾ ਵੀਡੀਓ। ਤੇ ਕੰਧ ਬਹੁਤ ਉੱਚੀ ਹੋ ਗਈ ਅੱਜ। ਤੇ ਮਾਸੀ ਕੀ ਹੁਣ ਗੱਲ ਸੁਣਨੋਂ ਹਟ ਜੂ। ਅੱਗੇ ਅਸੀਂ ਚੁੱਲ੍ਹੇ ਮੂਹਰੇ ਬੈਠੇ ਗੱਲਾਂ ਕਰੀ ਜਾਂਦੇ ਕੰਧ ਉੱਤੇ ਦੀ, ਹੁਣ ਉਹ ਵੀ ਗੱਲਾਂ ਸੁਣਨੋਂ ਹਟ ਜਾਣਗੀਆਂ। ਨੇ ਆਪਾਂ ਪਿਆਉਣਾ ਜੀ ਪਾਣੀ। ਚਾਰ ਸਪੇਰੇ ਮਿਸਤਰੀ ਲੱਗੇ ਹੋਏ ਨੇ, ਹੋ ਵੀ ਸਾਮ ਗੁਆਂਢੀ ਵੀ ਕਹਾਂ ਪਾਣੀ ਛਿੜਕੀ ਜਾਂਦੇ ਨੇਗੇ। ਤੇ ਆਪਾਂ ਬਣਾਉਣੇ ਆਂਗੇ, ਪਿਆਉਣੇ ਆਂਗੇ ਪਾਣੀ। ਹਾਂ ਬਈ, ਹੈਂ, ਕੀ ਕਹਿਣਾ ਚਾਹੇਗਾ ਤੂੰ? ਇਹ ਭਾਈ ਸੋਨੀ ਦਾ ਮੁੰਡਾ ਜਿਹੜਾ ਆਪਣੇ ਹੈਲਪਰ ਹੁੰਦਾ, ਇਹ ਪੜ੍ਹਦਾ ਨਹੀਂ ਹੈਗਾ। ਸੋਨੀ ਕਹਿੰਦਾ ਪੜ੍ਹਦਾ ਨਹੀਂ ਹੈ, ਤੇਰਾ ਡੈਡੀ ਤਾਂ ਕਹੀ ਜਾਂਦਾ ਪੜ੍ਹਦਾ ਨਹੀਂ। ਸੱਤਵੀਂ ਕਲਾਸ 'ਚ ਹੀ, ਸੱਤਵੀਂ 'ਚ ਹੋ ਗਿਆ, ਪੜ੍ਹਦਾ ਤਾਂ ਨਹੀਂ। ਉਹ ਤੇਰਾ ਡੈਡੀ ਤਾਂ ਕਹੀ ਜਾਂਦਾ ਪੜ੍ਹਦਾ ਨਹੀਂ। ਸੋਨੀ ਪੜ੍ਹਦਾ ਨਹੀਂ ਨਾ ਇਹ? ਆ ਹੁਣ ਤਾਂ ਕਹਿੰਦੇ ਪੜ੍ਹਦਾ ਨਹੀਂ, ਕਿ ਦੂਜਾ ਨਹੀਂ ਪੜ੍ਹਦਾ
ਕਿਹੜਾ ਪੜਦਾ ਇਹ? ਉਹ ਪਾਠ ਸਿੱਖ ਗਿਆ ਓਏ, ਉਹ ਉਹਦੇ ਕੋਲ ਜਾਂਦਾ ਹੁੰਦਾ ਸੀ ਇੱਥੇ, ਸਿੱਖਿਆ ਨਹੀਂ ਗਿਆ।
ਹੈ? ਕਿਹਦੇ ਲਵੇ ਲੋ ਜੀ, ਆਪਾਂ ਪਿਆਉਣੇ ਆ ਮੱਝਾਂ ਨੂੰ ਪਾਣੀ, ਤੇ ਤੁਹਾਨੂੰ ਪਹਿਲਾਂ ਮੈਂ ਕੈਮਰਾ ਚੇਂਜ ਕਰਕੇ ਦਿਖਾ ਦਾਂ ਆਪਣਾ ਕਿੰਨਾ ਕੁ ਬਾਗੀ ਕੰਧ ਹਨਾ, ਬਹੁਤ ਉੱਚੀ ਬਾਗੀ।
ਹੋਰ ਕਰ ਉਹ ਭੱਜ ਗਿਆ।
ਹੁਣ ਪੈੜ ਉੱਚੀ ਕਰ ਰਹੇ ਨੇ, ਚਾਚੇ ਕੀ ਕੋਠੀ ਬਰਾਬਰ ਕਰਾਂਗੇ ਕਹਿੰਦੇ, ਦੇਖੋ। ਹਾਂ ਡੀਡੀਓ, ਪਾਣੀ ਪੀਣਾ? ਪਿਆਉਣੀ ਆ। ਗੁਰਮਨ ਆ ਜਾ। ਲੋ ਜੀ, ਇੰਨੀ ਉੱਚੀ ਬਾਗੀ ਕੰਧ ਇਹਦੇ ਨਾਲੋਂ ਇੰਨੀ ਉੱਚੀ ਹੋ ਗਈ, ਹਜੇ ਚਾਰ ਰਦੇ ਹੋਰ ਲੱਗਣਗੇ ਰਦੇ।
ਓਏ ਛੱਤ ਖਾ ਲੈਣਾ ਚੱਲ।
ਬੇ ਉਹੀ ਨਾ ਹੱਥ ਬਾਂਹ ਬੜਾ ਲਈ ਤਵੀਆਂ ਨਾਲ, ਹਟ ਜਾ। ਇਸ ਤਰ੍ਹਾਂ ਹੋ ਗਈ, ਏਦੂ ਉੱਚੀ ਜਾਊਗੀ ਸਰਦਾਰ ਜੀ ਦੀ ਜਿੰਨੀ ਉੱਚੀ ਜਾਊ ਕੰਧ, ਹੋਰ ਚਾਰ ਰਦੇ ਉੱਚੀ ਜਾਊ। ਇਸ ਤਰ੍ਹਾਂ ਹੁਣ ਪੈੜ ਉੱਚੀ ਕਰ ਰਹੇ ਨੇ। ਤੇ ਆਹ ਬੇਰ ਨੂੰ ਉੱਤੇ ਪਾਵਾਂਗੇ ਮੈਂ। ਸੁਪਨਾ ਆਈ ਹੈ ਵਧੀਆ ਫਰੈਂਡ ਸੁਖਮਨ ਦੀ, ਉਹ ਬੇਰ ਲੈਣ ਆਈ। ਜਿਹੇ ਜਿਹੇ ਹੈਗੇ ਨੇ ਕੱਚੇ ਪਿੱਲੇ ਸੁਪਨ, ਉਹ ਵਿੱਚ ਜੇ ਵੜ ਕੇ ਤੋੜ ਕੇ ਦਿੰਦੇ ਨੇ। ਲੈ ਲਫਾਫਾ ਫੜ ਸੁਖਣੇ। ਬੇਰ ਭਾਈ ਬੇਰ ਹੈ, ਬੇਰਾਂ ਦੇ ਗਾਣੇ ਟੁੱਟ ਗਏ ਐ ਇੱਥੇ, ਖਰਾਬ ਜਿਹੇ ਹੋ ਗਏ ਸਾਰੇ। ਸੁਪਨ ਲੈ ਫੜੀ, ਉਹ ਸਾਰੇ ਵਿੱਚ ਖਿੰਡ ਜਾਣਗੇ।
ਕਿਹੜਾ ਹੁਣ
ਆਪਾਂ ਫਿਰ ਲਾ ਕੇ ਆਂਦੇ ਕਿਤੇ ਨਾ।
ਪੁੱਤ ਪੱਕੇ ਪੱਕੇ ਤੋੜ ਲਿਓ, ਕੱਚੇ ਨਾ ਤੋੜਿਓ, ਠੀਕ ਆ?
ਉਧਰੋਂ ਕੰਜਰ ਸੌ ਰੁਪਏ ਤੋਂ ਬਚ ਰਹੇ ਤੁਸੀਂ, ਤੁਹਾਨੂੰ ਤੁਹਾਡਾ ਸੌ ਹੋਰ ਲੱਗਦਾ।
ਉਹ ਐ ਹੋ ਜਾਂਦਾ ਜਿਵੇਂ ਹੁਣ ਆਪਾਂ ਕੰਮ ਨਹੀਂ ਕਰਕੇ ਆਏ ਸੀਗੇ, ਜੇ ਬਾਹਲੀ ਪੰਜ ਚਾਰ ਦਿਨਾਂ ਬਾਅਦ ਕਿਸੇ ਅਗਲੇ ਦੇ ਘਰੇ ਜਾਂਦਾ, ਐਂ ਅਗਲਾ ਕਹਿੰਦਾ ਕੰਮ ਕਰਕੇ ਗਏ ਦੀ ਪਤਾ ਨਹੀਂ ਪੈਸੇ ਨਹੀਂ ਦਿੱਤੇ ਹੋਣੇ।
ਹੂੰ।
ਮੈਨੂੰ ਪੈਸੇ ਮੈਨੂੰ ਤੇਰੀ ਮੈਂ ਪੈਸੇ ਮੰਗੇ ਜਾਂਦੇ ਪੱਟੀਆਂ ਉਤਰ ਗਈਆਂ ਹੈ, ਮੈਂ ਸੱਟ ਵੱਜੀ ਮਿਲਦਾ ਕਹਿੰਦੇ ਮੈਂ ਆਖਾ ਆਖਾ ਮੈਨੂੰ ਕਹਿੰਦੇ।
ਉਹ ਗੱਲ ਕਰ ਰਿਹਾ ਵੀ ਮੈਂ ਮੰਗੇ ਨਹੀਂ ਦੇ।
ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇ, ਹੁਣ ਮੈਂ ਕੱਢਦੀ ਹਾਂ ਧਾਰਾਂ। ਬਹੁਤ ਸੋਹਣਾ ਕੰਮ ਨਿਬੜ ਗਿਆ ਤੇ ਅੱਜ ਜਦੋਂ ਹਨਾ ਕੰਮ ਨਿਬੜੇ, ਕੰਮ ਆਪਦਾ ਕੰਮ ਬਣੇ ਹਨਾ, ਬਹੁਤ ਜੀ ਲੱਗਦਾ ਤੇ ਬਹੁਤ ਖੁਸ਼ੀ ਵੀ ਹੁੰਦੀ ਹੈ। ਅੱਜ ਮੈਂ ਬਹੁਤ ਖੁਸ਼ ਹਾਂ ਕਿਉਂਕਿ ਅੱਜ ਆਪਣਾ ਘਰ ਬਣਦਾ ਹਨਾ, ਘਰੇ ਕੰਮ ਚੱਲਦਾ ਤੇ ਵੱਖਰੀ ਖੁਸ਼ੀ ਹੁੰਦੀ ਆ। ਉਹ ਕੋਈ ਥਕਾਵਟ ਨਹੀਂ ਆਉਂਦੀ ਜਦੋਂ ਆਪਣੇ ਘਰੇ ਕੋਈ ਵਧੀਆ ਕੰਮ ਬਣਦਾ ਹੋਵੇ, ਕੁਛ ਨਹੀਂ ਹੁੰਦਾ ਹਨਾ, ਭੱਜੇ ਫਿਰਦਾ ਸਵੇਰ ਦੇ ਕੰਮ ਕਰਦੇ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।